ਸਤਿ ਸ਼੍ਰੀ ਅਕਾਲ ਭੈ ਸਾਰੀਆਂ ਭੈਣਾਂ ਨੂੰ। ਹੋ ਸਕਦਾ ਭੈਣਾਂ ਸਾਰੀਆਂ ਠੀਕ ਠਾਕ ਹੋਣਗੀਆਂ, ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਦੇਵੇ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਵਧੀਆ ਤਮਾਸ਼ਾ। ਭੈਣ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦਾ ਹੈਗਾ ਅਤੇ ਅੱਗੇ ਮੇਰਾ ਮਾਣ ਵਧਾਓ, ਜਿਹੜੇ ਹੋਰ ਵੀ ਗਿੱਧੇ ਤਮਾਸ਼ੇ ਦੇ ਵਿੱਚ ਆਈਏ ਕਰੀਏ। ਸਹੁਰਾ ਮੇਰਾ ਅੰਨ੍ਹਾ ਤੇ ਰਾਤੀ ਮੰਗੇ ਗੰਨਾ, ਸਹੁਰਾ ਮੇਰਾ ਅੰਨ੍ਹਾ ਤੇ ਰਾਤੀ ਮੰਗੇ ਗੰਨਾ। ਉਹ ਪਈ ਬੋਰੀ, ਬੋਰੀ ਦੇ ਵਿੱਚ ਗੰਨਾ। ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ। ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ। ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ। ਮੇਰਾ ਟੀਰਾ ਤੇ ਰਾਤੀ ਮੰਗੇ ਖੀਰਾ, ਸਹੁਰਾ ਮੇ ਦਿਓਰ ਮੇਰਾ ਟੀਰਾ ਤੇ ਰਾਤੀ ਮੰਗੇ ਖੀਰਾ। ਉਹ ਪਈ ਫਰਿੱਜ, ਫਰਿੱਜ ਦੇ ਵਿੱਚ ਖੀਰਾ। ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ।